ਸੱਚੀ ਗੱਲ ਦੇ ਸਾਰਿਆਂ ਨੂੰ ਮੈਂ ਹਿਮਾਂਸ਼ੋ ਜਨ ਡਿਪਟੀ ਕਮਿਸ਼ਨਰ ਲੁਧਿਆਣਾ ਆਪ ਜੀ ਨੂੰ ਬੜੀ ਖੁਸ਼ੀ ਹੋ ਰਹੀ ਹੈ ਇਹ ਸੰਜਾ ਕਰਦੇ ਹੋਏ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਸਾਰਸ ਫੈਸਟੀਵਲ ਕਰਾਇਆ ਜਾ ਰਿਹਾ ਹੈ ਜੋ ਕਿ ਪੰਜਾਬ ਸਰਕਾਰ ਭਾਰਤ ਸਰਕਾਰ ਤੇ ਲੁਧਿਆਣਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵਿਦ ਸਪਾਂਸਰਸ਼ਿਪ ਆਫ ਵੇਰੀਅਸ ਅਦਰ ਆਰਗੇਨਾਈਜੇਸ਼ਨਸ ਉਹਨਾਂ ਦੀ ਸਪਾਂਸਰਸ਼ਿਪ ਦੇ ਨਾਲ ਇਹ ਪ੍ਰੋਗਰਾਮ ਜਿਹੜਾ ਹੈਗਾ ਕਰਾਇਆ ਜਾ ਰਿਹਾ ਹੈ ਔਰ ਇਸ ਦੇ ਵਿੱਚ ਪੂਰੇ ਇੰਡੀਆ ਤੋਂ ਲਗਭਗ 600 ਦੇ ਨੇੜੇ ਦੇੜੇ ਆਰਟੀਸਨਸ ਆ ਕੇ ਆਪਣਾ ਆਪਣਾ ਪ੍ਰੋਡਕਟ ਡਿਸਪਲੇ ਕਰਨਗੇ ਔਰ ਆਪ ਜੀ ਨੂੰ ਬੜੀ ਇੱਕ ਐਕਸਾਈਟਿੰਗ ਜਿਹੜੀ ਹੈਗੀ ਪ੍ਰੋਡਕਟ ਲਾਈਨ ਇੱਥੇ ਦੇਖਣ ਨੂੰ ਮਿਲੇਗੀ ਔਰ ਕਲਾ ਦੇਖਣ ਨੂੰ ਮਿਲੇਗੀ ਇਸ ਦੇ ਨਾਲ ਨਾਲ ਹਰ ਇੱਕ ਦਿਨ 4 ਅਕਤੂਬਰ ਤੋਂ ਲੈ ਕੇ 13 ਅਕਤੂਬਰ ਤੱਕ ਜਿਹੜੀ ਹੈਗੀ ਸਟਾਰ ਨਾਈਟਸ ਦਾ ਵੀ ਪ੍ਰੋਗਰਾਮ ਚੜਾਇਆ ਗਿਆ ਹੋ ਰੱਖਿਆ ਗਿਆ ਹੈ ਜਿਸ ਦੇ ਵਿੱਚ ਗੁਰਦਾਸ ਮਾਨ ਜੀ ਇਹਦੀ ਓਪਨਿੰਗ ਕਰਨਗੇ ਤੇ ਵਕ ਵਕ ਜਿਹੜੇ ਹੈਗੇ ਸਿੰਗਰ ਜਿਵੇਂ ਕਿ ਸਰਤਾਜ ਜੀ ਗੁਰਦਾਸ ਮਾਨ ਸਾਹਿਬ ਆਪਣਾ ਦਿਲਪ੍ਰੀਤ ਲੌਂਗੀ ਰஞ்சிਤ ਬਾਵਾ ਜੀ ਕੁਲਵਿੰਦਰ ਬਿੱਲਾ ਜੀ ਜੋਸ਼ ਬਰਾੜ ਔਰ ਜਿਹੜਾ ਕਨਕਲੂਜਨ ਹੈ ਉਹ ਗਿੱਪੀ ਗਰੇਵਾਲ ਜੀ ਦੁਆਰਾ ਕੀਤਾ ਜਾਊਗਾ ਔਰ ਪ੍ਰੋਗਰਾਮ ਜਿਹੜਾ ਫੈਸਟੀਵਲ ਦੇ ਵਿੱਚ ਆ ਇੱਕ ਗ੍ਰੈਂਡ ਫੈਸਟੀਵਲ ਹੋਣ ਜਾ ਰਿਹਾ ਹੈ ਉਸ ਦੇ ਵਿੱਚ ਇੱਕ ਚੋਲੇ ਵੀ ਹੋਣਗੇ ਤੇ NZCC ਜਿਹੜਾ ਨਾਰਥ ਜ਼ੋਨਲ ਕਲਚਰਲ ਕਾਉਂਸਲ ਹੈ ਉਹਨਾਂ ਦੀ ਟੀਮਸ ਆ ਕੇ ਵੱਖ-ਵੱਖ ਸਟੇਟਸ ਦੀ ਆਰਟ ਜਿਹੜਾ ਹੈਗਾ ਉਸ ਨੂੰ ਪਰਫਾਰਮ ਕਰਨ ਗਿਆ ਜਿਵੇਂ ਕਿ ਬਰਸਾਣੇ ਦੀ ਹੋਲੀ ਹੋਰ Rajasthan ਦਾ ਕਾਲਬੇਲੀਆ ਡਾਂਸ ਔਰ ਇਸ ਤਰ੍ਹਾਂ ਦੇ ਅਲੱਗ-ਅਲੱਗ ਕਲਚਰਲ ਪਰਫਾਰਮੈਂਸ ਵੀ ਲਗਾਤਾਰ ਹੋਣਗੇ ਤੋ ਇੱਕ ਬਹੁਤ ਹੀ ਯੂਨਿਕ ਐਕਸਪੀਰੀਅੰਸ ਹੈ ਔਰ ਮੇਰੇ ਸਾਰੇ ਲੁਧਿਆਣਾ ਵਾਸੀਆਂ ਨੂੰ ਪੰਜਾਬੀਆਂ ਨੂੰ ਅਪੀਲ ਹੈ ਕਿ ਜ਼ਰੂਰ ਆ ਕੇ ਇੱਥੇ ਆ ਕੇ ਆਰਟਿਸਟਸ ਦਾ ਔਰ ਜਿਹੜੇ ਕਲਾਕਾਰ ਹਨ ਉਹਨਾਂ ਦਾ ਹੌਸਲਾ ਅਫਜ਼ਾਈ ਕਰੋ ਥੈਂਕ ਯੂ